ਉੱਤੇ ਐਂਟਰੀ ਲੈ ਲਈ ਜੀ, ਕੁਛ ਨੇ ਸੈਕਿੰਡ ਦੇ ਉੱਤੇ ਲਈ, ਦੋ ਤਿੰਨ ਜਾਣੇ ਕਰਦੇ ਆ ਟ੍ਰੇਡ, ਉਹਨਾਂ ਨੇ ਲਈ। ਔਰ ਮੈਂ ਤਕਰੀਬਨ ਇਸ ਲੈਵਲ ਦੇ ਕਰੀਬ ਆ ਜੀ ਜਿਹੜਾ ਆਪਦਾ ਲਾਸ ਬੁੱਕ ਕੀਤਾ, ਕਿਉਂਕਿ ਮਾਰਕੀਟ ਜਿਹੜੀ ਇੱਕ ਲਾਸ ਕੈਪੈਸਿਟੀ ਹੁੰਦੀ ਆ ਉਸ ਦੇ ਕਾਫੀ ਜ਼ਿਆਦਾ ਕਰੀਬ ਆ ਚੁੱਕੀ ਸੀ। ਸੋ ਉਹ ਤਕਰੀਬਨ ਹੋਲਡ ਕਰਕੇ ਬੈਠੇ ਰਹੇ ਜੀ। ਕੁਛ ਕੁ ਸੀਗੇ, ਉਹਨਾਂ ਨੇ ਲੇਟ ਐਂਟਰੀ ਬਣਾਈ ਸੀ, ਉਹਨਾਂ ਦੀ ਲਾਸ ਕੈਪੈਸਿਟੀ ਉਹ ਲੈਵਲ ਤੱਕ ਨਹੀਂ ਸੀ ਆਈ। ਸੋ ਮਾਰਕੀਟ ਨੇ ਜਾਣਾ ਉੱਪਰ ਹੀ ਸੀਗਾ ਜੀ, ਸਟਾਪ ਲਾਸ ਹੰਟਿੰਗ ਦੀ ਰੇਂਜ ਕਾਫੀ ਜ਼ਿਆਦਾ ਵੱਡੀ ਸੀ। ਇਹ ਚੀਜ਼ਾਂ ਹੋ ਜਾਂਦੀਆਂ ਨੇ ਨਾਰਮਲ ਮਾਰਕੀਟ ਦੇ ਵਿੱਚ, ਬਟ ਬਹੁਤ ਰੇਅਰ ਹੁੰਦੀਆਂ ਨੇ ਇਹ ਚੀਜ਼ਾਂ, ਆਪਾਂ ਨੂੰ ਪਤਾ ਜ਼ਰੂਰ ਹੁੰਦਾ ਕਿ ਹੋ ਜਾਂਦੀਆਂ ਨੇ। ਸੋ ਮਾਰਕੀਟ ਨੇ ਜੀ ਇੱਕ ਬੁਲਿਸ਼ ਸਾਈਡ ਦਾ ਇਸ ਸਿਨੈਰੀਓ ਦੇ ਵਿੱਚ ਡੇ ਹਾਈ ਆ ਜਿਹੜਾ ਬ੍ਰੇਕ ਹੁੰਦਾ ਹੁੰਦਾ, ਬੁਲਿਸ਼ ਸਾਈਡ ਦਾ ਮੋਮੈਂਟਮ ਆ ਜਿਹੜਾ ਦਿੱਤਾ ਤੇ ਉਹਨਾਂ ਨੇ ਤਕਰੀਬਨ ਇਹ ਮੂਵ ਆ ਜਿਹੜਾ ਸਾਰਾ ਕੈਪਚਰ ਕੀਤਾ। ਅਸੀਂ ਬਾਹਰ ਹੋ ਗਏ ਸੀਗੇ, ਬਟ ਮੋਮੈਂਟਮ ਵਗੈਰਾ ਆਉਣਾ ਹੀ ਸੀਗਾ ਜੀ, ਡਾਟਾ ਵਗੈਰਾ ਬਣਿਆ ਹੋਇਆ ਸੀ। ਸੋ ਫਸਟ ਸੈਂਟੀਮੈਂਟ ਦੇ ਵਿੱਚ ਸਾਨੂੰ ਮਾਰਕੀਟ ਨੇ ਬਾਹਰ ਕੀਤਾ ਜੀ, then market ਨੇ ਮੂਵ ਦਿੱਤਾ। ਤੁਸੀਂ ਇੱਥੇ ਇੱਕ ਇਹ ਚੀਜ਼ ਦੇਖ ਲਓ ਕਿ ਅਸੀਂ ਖੁਦ ਐਸਐਲ ਹੰਟਿੰਗ ਦੇ ਉੱਤੇ ਐਂਟਰੀ ਕਰਦੇ ਹਾਂ।